ਕੀ fiktionsbescheinigung Paragraph 81 Absatz 4 ਵਾਲੀ ਜਿਹੜੀ fiktionsbescheinigung ਆ, ਕੀ ਉਹਦੇ ਨਾਲ ਆਪਾਂ ਜਿਹੜੀ ਆਪਾਂ ਕੰਟਰੀ ਚੋਂ ਆਏ ਆ, ਉੱਥੇ ਟਰੈਵਲ ਕਰ ਸਕਦੇ ਆ? ਜੇ ਆਪਾਂ ਹੁਣ india ਜਾਣਾ ਹੋਵੇ ਮੰਨ ਲਓ, ਤੇ ਕੀ ਆਪਾਂ ਉਹਦੇ ਨਾਲ ਜਾ ਸਕਦੇ ਆ, ਟਰੈਵਲ ਕਰ ਸਕਦੇ ਆ? ਮੈਂ ਹੁਣ ਆਇਆ ਸੀ ਡਾਰਮਸਟਾਟ ਤੇ ਇੱਥੇ ਇੱਕ ਵੀਰਾ ਆਪਣਾ ਮਿਲਿਆ ਤੇ ਉਹਨੇ ਮੈਨੂੰ ਦੇਖ ਲਿਆ ਤੇ ਪੁੱਛ ਰਿਹਾ ਸੀ, "ਭਾਜੀ, ਮੇਰੇ ਕੋਲ ਆਹ fiktionsbescheinigung ਮੈਨੂੰ ਮਿਲੀ ਆ ਤੇ ਮੈਂ india ਜਾਣਾ ਆ ਤੇ ਕੀ ਮੈਂ ਜਾ ਸਕਦਾ ਆ?" ਤੇ ਮੈਂ ਦੇਖਿਆ ਜਦੋਂ ਤੇ ਫਿਰ ਮੈਂ ਦੱਸਿਆ, "ਭਾਜੀ, ਤੁਸੀਂ ਜਾ ਸਕਦੇ ਹੋ, ਇਹ ਤੇ ਕੋਈ ਪ੍ਰੋਬਲਮ ਵਾਲੀ ਗੱਲ ਨਹੀਂ ਆ।" ਤੇ ਮੈਂ ਸੋਚਿਆ ਕਿ ਵੀਡੀਓ ਬਣਾ ਕੇ ਭੈਣ ਭਰਾਵਾਂ ਨਾਲ ਵੀ ਸਾਂਝੀ ਕਰ ਦਿੰਦੇ ਆ। ਵੇਖੋ ਜੀ, ਜਿਹੜੀ ਤਾਂ ਹੁੰਦੀ ਆ fiktionsbescheinigung Paragraph 81 Absatz 4 ਵਾਲੀ, ਠੀਕ ਆ ਜੀ, ਉਹ ਸਾਨੂੰ ਕਦੋਂ ਮਿਲਦੀ ਆ? ਜਦੋਂ ਆਪਾਂ ਕੋਈ ਵੀਜ਼ਾ ਸਾਡਾ ਐਕਸਟੈਂਡ ਹੋਣਾ ਆ ਇੱਥੇ, ਹਨਾ, ਠੀਕ ਆ ਜੀ, ਉਦੋਂ ਮਿਲਦੀ ਆ। ਜਾਂ ਫਿਰ ਆਪਾਂ ਵੀਜ਼ੇ ਲਈ ਆਪਣਾ ਸਾਰੇ ਪੇਪਰ ਸਬਮਿਟ ਕੀਤੇ ਹੋਏ ਨੇ ਤੇ ਕਿਸੇ ਰਿਕੁਆਇਰਮੈਂਟ ਦੇ ਵਿੱਚ ਕੋਈ ਕਮੀ ਆ, ਕੋਈ ਪੇਪਰ ਘਟਦਾ ਆ, ਜਾਂ ਫਿਰ Behörde ਦੇ ਵਿੱਚ ਉਹਨਾਂ ਕੋਲ ਜ਼ਿਆਦਾ ਕੰਮ ਦਾ ਲੋਡ ਆ, überlastet ਆ Behörde, ਤੇ ਉਹ ਲੰਮੀ ਇੱਕ fiktionsbescheinigung ਦੇ ਦਿੰਦੇ ਨੇ, 6 ਮਹੀਨੇ ਤੱਕ ਵੀ ਦੇ ਦਿੰਦੇ ਨੇ। ਕਹਿੰਦੇ ਨੇ ਚਲੋ ਕੋਈ ਗੱਲ ਨਹੀਂ, ਉਦੋਂ ਤੱਕ ਇਹ ਬੰਦਾ ਇਹਦੇ ਤੇ ਰਹਿ ਸਕਦਾ ਆ, ਟਰੈਵਲ ਵੀ ਕਰ ਸਕਦਾ ਆ। ਜਿਹੜੀ fiktionsbescheinigung Paragraph 81 ਵਾਲੀ ਆ, Absatz 4 ਵਾਲੀ, ਉਹ ਇੱਕ ਤਰ੍ਹਾਂ ਦਾ rechtmäßig Aufenthalt ਹੀ ਆ, ਠੀਕ ਆ ਜੀ। ਉਹਦੇ ਨਾਲ ਆਪਾਂ ਇੱਥੇ ਰਹਿ ਵੀ ਸਕਦੇ ਹਾਂ, ਸਾਰੇ ਕੰਮ ਕਰ ਸਕਦੇ ਹਾਂ, india ਵੀ ਜਾ ਸਕਦੇ ਹਾਂ, ਠੀਕ ਆ ਜੀ। ਪਰ ਜੇ ਤੁਹਾਡੇ ਕੋਲ ਕੋਈ ਹੋਰ fiktionsbescheinigung ਆ, ਕਿਸੇ ਹੋਰ ਪੈਰਾਗ੍ਰਾਫ ਦੇ ਨਾਲ, ਕਿਸੇ ਹੋਰ ਧਾਰਾ ਦੇ ਨਾਲ, ਫਿਰ ਤੁਸੀਂ ਆਪਣੇ Behörde ਤੋਂ ਜਿਹੜਾ ਕਨਫਰਮ ਕਰ ਲਿਓ ਕਿ ਤੁਸੀਂ ਉਹਦੇ ਨਾਲ ਟਰੈਵਲ ਕਰ ਸਕਦੇ ਹੋ ਜਾਂ ਨਹੀਂ, ਠੀਕ ਆ ਜੀ, ਤਾਂ ਜੋ ਤੁਹਾਨੂੰ ਕੋਈ ਤੰਗੀ ਪਰੇਸ਼ਾਨੀ ਨਾ ਆਵੇ। ਬਾਕੀ ਜੇ ਜਾਣਕਾਰੀ ਸਹੀ ਲੱਗੀ ਤਾਂ ਹੀ ਵੀਡੀਓ ਅੱਗੇ ਸ਼ੇਅਰ ਕਰਿਓ। ਆਪਾਂ ਮਿਲਦੇ ਹਾਂ ਜੀ ਰੱਬ ਮਿਲਾਵੇ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਜਿਉਂਦੇ ਵਸਦੇ ਰਹੋ।